ਤੇ ਜਿਹੜਾ ਡਾਕਟਰੀ ਰਿਪੋਰਟਾਂ ਦੇ ਵਿੱਚ ਖੁਲਾਸਾ ਹੋਇਆ ਪੋਸਟਮਾਰਟਮ ਤੋਂ ਬਾਅਦ ਕਿ ਉਹਦੇ ਜਿਹੜੇ ਗੁਪਤ ਅੰਗ ਸੀ ਬੱਚੇ ਦਾ, ਉੱਥੇ ਕੋਈ ਲੋਹੇ ਦੀ ਮੋਟੀ ਜਿਵੇਂ ਰਾਡ ਕਹਿ ਦਈਏ ਜਾਂ ਕੋਈ ਸਰੀਆ ਕਹਿ ਦਈਏ, ਇਸ ਤਰ੍ਹਾਂ ਦੀ ਚੀਜ਼ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਾ ਕੇ ਤੇ ਉਹਨੂੰ ਮਾਰ ਕੇ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਕਿੰਨਾ ਚਿਰ ਇਹ ਕਤਲ ਚੁੱਪਚਾਪ ਸਹਿੰਦੇ ਰਹੋਗੇ? ਕੋਈ ਇਸ ਬੱਚੇ ਦਾ ਕੋਈ ਉਸ ਇਨਸਾਨ ਦੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਦੁਸ਼ਮਣੀ ਨਹੀਂ, ਨਾ ਇਹ ਪਰਿਵਾਰ ਦੀ ਕੋਈ ਦੁਸ਼ਮਣੀ ਆ। ਪਤਾ ਕੀਤਾ ਮੈਂ ਹੁਸ਼ਿਆਰਪੁਰ ਦੇ ਵਿੱਚ, ਕਹਿੰਦੇ ਇਹ ਫਗਵਾੜੇ ਤੋਂ ਕੁਝ ਸਮਾਂ ਪਹਿਲਾਂ ਹੀ ਇੱਥੇ ਆ ਕੇ ਪਰਿਵਾਰ ਰਹਿਣ ਲੱਗਿਆ ਸੀ, ਸ਼ਾਇਦ 5-7 ਮਹੀਨੇ ਪਹਿਲਾਂ ਇੱਥੇ ਆ ਕੇ ਰਹਿਣ ਲੱਗਿਆ। ਤੇ ਇਹਨਾਂ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹਵਸ ਨੂੰ ਪੂਰਾ ਕੀਤਾ, ਫਿਰ ਉਹਦੇ ਗੁਪਤ ਅੰਗਾਂ ਦੇ ਵਿੱਚ ਕੋਈ ਰਾਡ ਪਾ ਕੇ ਜਾਂ ਕੋਈ ਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ। 5 ਸਾਲ ਦਾ ਬੱਚਾ ਯਾਰ, ਰੂਹ ਕੰਬ ਜਾਂਦੀ ਹੈ ਬਾਈ। ਬੰਦਾ ਮੈਨੂੰ ਲੱਗਦਾ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਨਾ, ਪਰ ਦੁਸ਼ਮਣੀ ਜਿਹੜੇ ਦੁਸ਼ਮਣੀ ਨਿਭਾਉਣ ਜਾਣਦੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਦੁਸ਼ਮਣੀਆਂ ਵੀ ਬਰਾਬਰ ਦੇ ਨਾਲ ਨਿਭਾਈਆਂ ਜਾਂਦੀਆਂ। ਜਵਾਕਾਂ ਰਾਹੀਂ ਜਾਂ ਬਜ਼ੁਰਗਾਂ ਰਾਹੀਂ ਜਾਂ ਪਰਿਵਾਰ ਦੇ ਮੈਂਬਰਾਂ ਰਾਹੀਂ ਦੁਸ਼ਮਣੀਆਂ ਨਹੀਂ ਕੱਢੀਆਂ ਜਾਂਦੀਆਂ। ਇਹ ਤਾਂ ਕੋਈ ਹੈ ਹੀ ਨਹੀਂ ਸੀ, ਕੋਈ ਲੈਣਾ ਨਾ ਦੇਣਾ, ਨਾ ਕੋਈ ਕਦੇ ਬੋਲ ਚਾਲ, ਨਾ ਕੋਈ ਨੇੜੇ ਨਾ ਕੋਈ ਤੇੜੇ, ਨਾ ਕੋਈ ਗੁਆਂਢ ਸੀ, ਕੋਈ ਰੌਲਾ ਗੋਲਾ ਨਹੀਂ ਸੀ। ਪਰ ਉਸ ਬੱਚੇ ਨੂੰ ਚੱਕ ਕੇ ਇਸ ਤਰੀਕੇ ਨਾਲ ਮਾਰਿਆ ਜਾਂਦਾ ਕਿਉਂ? ਕਿਉਂਕਿ ਜਿਹੜਾ ਸ਼ਖਸ ਫੜਿਆ ਗਿਆ, ਇਹਦੇ ਬਾਰੇ ਜਿੰਨੀ ਕੁ ਮੇਰੀ ਜਾਣਕਾਰੀ ਮੈਂ ਉੱਥੋਂ ਇਕੱਠੀ ਕੀਤੀ ਹੈ, ਇਸ ਬੰਦੇ ਨੂੰ 7 ਸਾਲ ਕੈਦ ਹੋਈ ਆ। ਪਹਿਲਾਂ ਯੂਪੀ ਤੋਂ ਆਇਆ ਇਹ, ਇੱਕ ਕ੍ਰਿਮੀਨਲ, ਇੱਕ ਹਤਿਆਰਾ ਬੰਦਾ, ਇੱਕ ਪੇਸ਼ੇਵਰ ਜਿਹੜਾ ਉਹ ਮੁਲਜ਼ਮ ਹੈ ਬੰਦਾ। 7 ਸਾਲ ਦੀ ਯੂਪੀ ਦੇ ਵਿੱਚ ਇਹ ਕੈਦ ਕੱਟ ਕੇ ਆਇਆ ਤੇ ਆ ਕੇ ਪੰਜਾਬ ਰਹਿਣ ਲੱਗ ਗਿਆ ਤੇ ਇਸ ਇਨਸਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਹਿਲੀ ਗੱਲ ਤਾਂ ਜਿਹੜਾ ਅਸੀਂ ਕਹਿ ਰਹੇ ਹਾਂ ਲੰਮੇ ਸਮੇਂ ਤੋਂ ਕਿ ਜਿਹੜਾ ਵੀ ਬੰਦਾ ਕੋਈ ਪੰਜਾਬ ਦੇ ਵਿੱਚ ਕਿਸੇ ਘਰ ਦੇ ਵਿੱਚ ਆ ਕੇ ਕਿਰਾਏ ਦੇ ਉੱਤੇ ਰਹਿੰਦਾ, ਤਾਂ ਉਹਦੀ ਜਿਹੜੀ ਕੋਈ ਜਾਂਚ, ਕੋਈ ਪੜਤਾਲ, ਕੋਈ ਉਹਦਾ ਪਿਛਲਾ ਕਿਉਂ ਨਹੀਂ ਫਰੋਲਿਆ ਜਾਂਦਾ ਵੀ ਕਿੱਥੋਂ ਆਇਆ, ਇਹਦਾ ਕੀ ਬੈਕਗ੍ਰਾਉਂਡ ਹੈ, ਕੀ ਕ੍ਰਿਮੀਨਲ ਤਾਂ ਨਹੀਂ ਹੈਗਾ। ਇੱਥੇ ਧੜਾ ਧੜ ਇਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ, ਆਧਾਰ ਕਾਰਡ ਬਣ ਰਹੇ ਨੇ, ਰਾਸ਼ਨ ਕਾਰਡ ਬਣ ਰਹੇ ਨੇ, ਇਹਨਾਂ ਨੂੰ ਪੱਕੀਆਂ ਰਿਹਾਇਸ਼ਾਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਦੀ ਖਾਤਰ ਸਪੈਸ਼ਲ ਜਿਹੜੇ ਪਹਿਲਾਂ ਝੁੱਗੀਆਂ ਝੋਪੜੀਆਂ 'ਚ ਬੈਠੇ ਸੀਗੇ, ਕੋਈ ਰੇਲ ਦੀ ਲੀਹ ਤੇ ਬੈਠਾ, ਕੋਈ ਪੁਲ ਥੱਲੇ ਬੈਠਾ, ਉਹਨਾਂ ਨੂੰ ਪੱਕੀਆਂ ਰਿਹਾਇਸ਼ਾਂ ਬਣਾ ਕੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਵਸਨੀਕ ਬਣਾਇਆ ਜਾ ਰਿਹਾ। ਇਦੋਂ ਪੰਜਾਬ ਦਾ ਬੰਦਾ ਜੇ ਕੋਈ ਸਰਟੀਫਿਕੇਟ ਬਣਾਉਣ ਜਾਂਦਾ ਨਾ, ਕੋਈ ਵੋਟ ਬਣਾਉਣੀ ਆ, ਕੋਈ ਸਰਟੀਫਿਕੇਟ ਬਣਾਉਣੀ ਆ, ਕੋਈ ਹੋਰ ਗੱਲਬਾਤ ਆ, ਤਾਂ ਉਹਨੂੰ ਕਈ ਕਈ ਦਿਨ, ਕਈ ਕਈ ਦਿਨ ਨਹੀਂ, ਕਈ ਕਈ ਮਹੀਨੇ ਗੇੜੇ ਮਾਰਨੇ ਪੈਂਦੇ ਆ ਦਫ਼ਤਰਾਂ ਦੇ। ਪਰ ਇਹਨਾਂ ਦੇ 5-10 ਦਿਨਾਂ ਦੇ ਵਿੱਚ ਆਧਾਰ card, vote card, ration card ਬਣ ਕੇ ਘਰੇ ਆ ਜਾਂਦਾ। ਮੈਂ ਕਸੂਰਵਾਨ ਮੰਨਦਾ ਜਿੱਥੇ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਨੇ, ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਇਹਨਾਂ ਦੀ ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ। ਕ੍ਰਿਮੀਨਲ ਬੰਦੇ ਪਿੱਛੋਂ ਕ੍ਰਾਈਮ ਕਰਕੇ ਆਉਂਦੇ ਆ, ਜੁਰਮ ਕਰਕੇ ਆਉਂਦੇ ਆ, ਕਤਲ ਕਰਕੇ ਆਉਂਦੇ ਆ, ਲੁੱਟਾਂ ਖੋਹਾਂ ਕਰਕੇ ਆਉਂਦੇ ਆ, ਇੱਥੇ ਆ ਕੇ ਰਹਿਣ ਲੱਗ ਜਾਂਦੇ ਆ ਤੇ ਇੱਥੇ ਵੀ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਤੁਹਾਡੇ ਯਾਦ ਹੋਣਾ, ਮੋਹਾਲੀ ਦੇ ਵਿੱਚ ਵੀ ਇੱਕ ਕੁੰਬੜਾ ਪਿੰਡ ਦੇ ਵਿੱਚ ਘਟਨਾ ਵਾਪਰੀ ਸੀ, ਦੋ ਨੌਜਵਾਨ ਮੁੰਡੇ ਪ੍ਰਵਾਸੀਆਂ ਵੱਲੋਂ ਮਾਰ ਦਿੱਤੇ ਗਏ ਸੀ। ਇਹ ਹੁਸ਼ਿਆਰਪੁਰ ਦੀ ਅੱਜ ਇੱਕ ਇਹ ਘਟਨਾ ਕਿ 5 ਸਾਲ ਦੇ ਬੱਚੇ ਨੂੰ ਮਾਰਿਆ ਗਿਆ ਇੱਕ ਪ੍ਰਵਾਸੀ ਵੱਲੋਂ। ਹੁਸ਼ਿਆਰਪੁਰ ਦੀ ਦੂਜੀ ਘਟਨਾ ਜਿਹੜੀ ਅੱਜ ਵਾਪਰੀ ਹੈ, ਦੋ ਘਟਨਾਵਾਂ ਹੁਸ਼ਿਆਰਪੁਰ ਵਾਪਰੀਆਂ ਨੇ। ਦੂਜੀ ਘਟਨਾ 6 ਸਾਲ ਦੀ ਬੱਚੀ, ਉਹ ਵੀ ਕਿਸੇ ਪ੍ਰਵਾਸੀ ਦੀ ਸੀ। 6 ਸਾਲ ਦੀ ਬੱਚੀ, ਉਹ ਵੀ ਕਿਸੇ ਪ੍ਰਵਾਸੀ ਦੀ ਸੀ, ਉਹਨੂੰ ਇੱਕ ਪ੍ਰਵਾਸੀ ਚੱਕ ਕੇ ਕਮਾਦ ਦੇ ਵਿੱਚ ਲੈ ਗਿਆ ਤੇ ਉਹਦੇ ਨਾਲ ਉਹਨੇ ਜਦੋਂ ਕੋਈ ਉਹੋ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਨੇੜੇ ਲੋਕਾਂ ਨੂੰ ਪਤਾ ਲੱਗਿਆ ਤੇ ਉਹਨੂੰ ਮੌਕੇ ਤੇ ਜਾ ਕੇ ਫੜ ਲਿਆ, ਪਰ ਉੱਥੋਂ ਛੱਡ ਛਡਾ ਕੇ ਉਹ ਭੱਜ ਗਿਆ, ਫਰਾਰ ਹੋ ਗਿਆ। ਇਹ ਦੂਜੀ ਘਟਨਾ, 5 ਸਾਲ ਦਾ ਬੱਚਾ ਹੁਸ਼ਿਆਰਪੁਰ ਦੇ ਵਿੱਚ ਮਾਰ ਦਿੱਤਾ ਗਿਆ ਔਰ 6 ਸਾਲ ਦੀ ਇੱਕ ਪ੍ਰਵਾਸੀ ਦੀ ਬੱਚੀ, ਪ੍ਰਵਾਸੀ ਹੀ ਬੰਦੇ ਨੇ ਕਮਾਦ ਚ ਲਿਜਾ ਕੇ ਉਹਦੇ ਨਾਲ ਇਹੋ ਜਿਹੀ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ ਮਾਨਸਿਕਤਾ ਦੇਖੋ, ਇੱਕ 35 ਸਾਲ ਦਾ ਬੰਦਾ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਲਿਜਾਂਦਾ ਕਮਾਦ ਦੇ ਵਿੱਚ, ਇੱਕ 35-40 ਸਾਲ ਦਾ ਇਨਸਾਨ ਇੱਕ 5 ਸਾਲ ਦੇ ਬੱਚੇ ਨੂੰ ਲਿਜਾ ਕੇ ਕੁਕਰਮ ਕਰਕੇ ਬੜੀ ਦਰਿੰਦਗੀ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ, ਉਹਦੇ ਗੁਪਤ ਅੰਗਾਂ ਦੇ ਵਿੱਚ ਪਤਾ ਨਹੀਂ ਕੀ ਕੁਛ ਪਾਉਂਦਾ, ਮਾਰਦਾ। ਤੇ ਚਲੋ ਕਿਹੇ ਜਿਹੀ ਇਹਨਾਂ ਦੀ ਮਾਨਸਿਕਤਾ ਔਰ ਕਿਹੇ ਜਿਹੀ ਸੋਚ ਆ। ਬਾਹਲੇ ਸਾਨੂੰ ਕਹਿੰਦੇ ਰਹਿੰਦੇ ਆ ਵੀ ਇਹ ਇਹਨਾਂ ਦੇ ਖਿਲਾਫ ਹੈ, ਅਸੀਂ ਮਨੁੱਖਤਾ ਦੇ ਖਿਲਾਫ ਨਹੀਂ ਆ। ਕੋਈ ਜੀ ਸਦਕੇ ਆਵੇ, ਪੰਜਾਬ ਚ ਆਵੇ, ਕੰਮ ਕਰਨ ਆਵੇ, ਸਾਡੇ ਵੀ ਲੋਕ ਜਾਂਦੇ ਆ। ਅਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕੋ ਰੌਲਾ ਪਾਉਂਦੇ ਆ ਰਹੇ ਹਾਂ, ਪੰਜਾਬ ਦੇ ਲੋਕੋ ਇਹਨੂੰ ਮੁੱਦਾ ਬਣਾਓ, ਆਵਾਜ਼ ਉਠਾਓ ਕਿ ਪੰਜਾਬ ਦੇ ਵਿੱਚ ਜੇ ਕਿਸੇ ਬੰਦੇ ਨੇ ਬਾਹਰੋਂ ਆ ਕੇ ਰਹਿਣਾ ਹੈ, ਉਹਦੇ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ, ਉਹਦੀ ਵੋਟ ਬਣਾਉਣ ਲਈ, ਉਹਨੂੰ ਜ਼ਮੀਨ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ, ਉਹਨੂੰ ਨੌਕਰੀ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ। ਅੱਜ ਤੁਹਾਡੀ ਜ਼ਮੀਨ ਤੇ ਕਬਜ਼ੇ ਕੀਤੇ ਜਾ ਰਹੇ ਆ, ਤੁਹਾਡੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ ਨੇ, ਧੜਾਧੜ ਪੰਜਾਬ ਦੇ ਵਿੱਚ ਵੋਟਾਂ ਬਣਾ ਕੇ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ। ਜੇ ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਅਸਾਮ 'ਚ, ਨਾਗਾਲੈਂਡ, ਮਨੀਪੁਰ, ਕਿੰਨੇ ਹੀ ਸੂਬਿਆਂ ਦੇ ਕਾਨੂੰਨ ਆ, ਤੁਸੀਂ ਵੋਟ ਨਹੀਂ ਬਣਾ ਸਕਦੇ, ਜ਼ਮੀਨ ਨਹੀਂ ਲੈ ਸਕਦੇ, ਨੌਕਰੀ ਨਹੀਂ ਲੈ ਸਕਦੇ। ਪੰਜਾਬ ਦੇ ਵਿੱਚ ਖੁੱਲ੍ਹੇਆਮ ਸ਼ਰੇਆਮ ਪੰਜਾਬ ਨੂੰ ਕਿਉਂ ਸ਼ਾਮਲਾਟ ਬਣਾਇਆ ਹੋਇਆ?
ਕਿਉਂ ਨਹੀਂ ਅਸੀਂ ਇਸ ਗੱਲ ਤੇ ਬੋਲ ਰਹੇ? ਕਿ ਆਪਣੀ ਵਾਰੀ ਨੂੰ ਉਡੀਕ ਰਹੇ ਹਾਂ ਵੀ ਸਾਡੀ ਵਾਰੀ ਆਊਗੀ, ਅਸੀਂ ਉਸ ਦਿਨ ਬੋਲਾਂਗੇ। ਸਭ ਤੋਂ ਜ਼ਿੰਮੇਵਾਰ ਆ ਪਿੰਡਾਂ ਦੇ ਘੜੰਮ ਚੌਧਰੀ, ਜਿਹੜੇ ਤੁਸੀਂ ਸਰਪੰਚ ਚੁਣਦੇ ਹੋ, ਤੁਸੀਂ ਮੈਂਬਰ ਚੁਣਦੇ ਹੋ, ਤੁਸੀਂ ਇਹਨਾਂ ਨੂੰ ਸ਼ਹਿਰਾਂ ਦੇ ਵਿੱਚ ਪ੍ਰਧਾਨ ਬਣਾਉਣੇ, ਮਿਊਨਿਸਪੈਲਿਟੀਆਂ ਦੇ ਐਮਸੀ ਬਣਾਉਣੇ ਆ। ਇਹ ਆਪਦੀਆਂ ਵੋਟਾਂ ਦੇ ਮਾਰੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ। ਤੇ ਸਭ ਤੋਂ ਘਟੀਆ ਗਦਾਰ ਤੇ ਮੈਂ ਕਹਿੰਦਾ ਜੁੱਤੀ ਚੱਟ ਲੋਕ ਨੇ, ਜਿਹੜੇ ਲੋਕ ਅੱਜ ਬਿਨਾਂ ਕਿਸੇ ਜਾਂਚ ਪੜਤਾਲ ਕੀਤੇ ਤੋਂ ਸਿਰਫ ਕਿਰਾਇਆ ਲੈਣ ਦੇ ਮਾਰੇ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਕਿਰਾਏ ਤੇ ਰੱਖਦੇ ਨੇ। ਇੱਥੋਂ ਤੱਕ ਵੀ ਪੰਜਾਬੀਆਂ ਦੇ ਹਾਲ ਦੇਖੇ ਆ, ਜੇ ਉਹਨਾਂ ਕੋਲ ਦੋ ਘਰ ਹੈ, ਇੱਕ ਘਰ ਦੇ ਵਿੱਚ ਚਾਰ ਚਾਰ ਮੰਜ਼ਲੇ ਉਹਨਾਂ ਦੇ ਘਰ ਕਮਰੇ ਪਾਏ ਹੋਏ ਨੇ 10 ਬਾਈ 10 ਦੇ, ਇੱਕ ਕਮਰੇ ਦੇ ਵਿੱਚ 10-10 ਬੰਦੇ ਵਾੜੇ ਹੋਏ ਆ, ਉੱਥੇ ਉਹਨਾਂ ਨੂੰ ਕਿਰਾਏ ਦੇ ਮਾਰੇ ਰੱਖ ਰਹੇ ਨੇ। ਇੱਕ ਇੱਕ ਪਿੰਡ ਦੇ ਵਿੱਚ 10-10, 5-5 ਹਜ਼ਾਰ ਬੰਦਾ ਰਹਿ ਰਿਹਾ। ਇਹਦਾ ਜ਼ਿੰਮੇਵਾਰ ਕੌਣ ਆ? ਸੋਚਿਆ ਕਦੇ ਗੱਲਾਂ? ਨਹੀਂ, ਸੁੱਤੇ ਪਏ ਰਹੋ, ਲੱਗੇ ਰਹੋ, ਲੀਡਰਾਂ ਦੀਆਂ ਜੁੱਤੀਆਂ ਚੱਟੀ ਜਾਓ, ਕੋਈ ਬਾਦਲ ਦੀਆਂ ਜੁੱਤੀਆਂ ਚੱਟੀ ਜਾਓ, ਕੋਈ ਕਾਂਗਰਸ ਦੀਆਂ ਜੁੱਤੀਆਂ ਚੱਟੀ ਜਾਓ, ਕੋਈ ਤੁਰੇ ਫਿਰੋ ਬੌਕਰ ਵਾਲਾ ਮਗਰ, ਕੋਈ ਬੀਜੇਪੀ ਮਗਰ ਤੁਰੇ ਫਿਰੋ, ਤੁਰੇ ਫਿਰੋ। ਤੁਹਾਡੇ ਛਿੱਤਰ ਫਿਰਨਾ ਮੈਂ ਕਿੰਨੇ ਚਿਰ ਦਾ ਕਹਿ ਰਿਹਾ, ਤੁਹਾਡੇ ਜੁੱਤੀ ਫਿਰੂਗੀ, ਮੇਰੀ ਗੱਲ ਯਾਦ ਰੱਖਿਓ। ਨਾ ਤੁਹਾਨੂੰ ਚੌਂਕਾਂ 'ਚ ਖੜਾ ਖੜਾ ਕੇ ਤੁਹਾਡੇ ਮੂੰਹ ਤੇ ਚਪੇੜੇ ਮਾਰੇ ਇਹਨਾਂ ਨੇ। ਜੇ ਤੁਸੀਂ ਅੱਜ ਵੀ ਇਸ ਗੱਲ ਦੇ ਖਿਲਾਫ ਨਹੀਂ ਆਵਾਜ਼ ਉਠਾਉਂਦੇ ਵੀ ਇਹ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ। ਇੱਕ ਸਵਾਲ ਮੇਰਾ ਸਰਕਾਰ ਦੇ ਅੱਗੇ ਹੈ ਕਿ ਤੁਹਾਡੇ ਯਾਦ ਹੋਣਾ ਪੰਜਾਬ ਦੇ ਲੋਕੋ, ਤੁਹਾਡੀ ਯਾਦ ਸ਼ਕਤੀ ਬਹੁਤ ਕਮਜ਼ੋਰ ਆ। ਆਥਣੇ ਛਿੱਤਰ ਖਾਧੇ ਤੜਕੇ ਨੂੰ ਭੁੱਲ ਜਾਂਦੇ ਹੋ, ਤੜਕੇ ਖਾ ਕੇ ਆਥਣੇ ਭੁੱਲ ਜਾਂਦੇ ਹੋ। ਤੁਸੀਂ ਤਾਂ ਦਰਬਾਰ ਸਾਹਿਬ ਢਾਹ ਕੇ ਭੁੱਲ ਗਏ, ਅਕਾਲ ਤਖਤ ਸਾਹਿਬ ਢਾਹ ਕੇ ਭੁੱਲ ਗਏ, ਬੀਬੀਆਂ ਬੱਚੀਆਂ ਦੇ ਬਲਾਤਕਾਰ ਕਰਾ ਕੇ ਭੁੱਲ ਗਏ, ਜਵਾਕ ਮਰਵਾ ਕੇ ਭੁੱਲ ਗਏ, ਤੁਸੀਂ ਤਾਂ ਨੌਜਵਾਨੀ ਦਾ ਘਾਣ ਕਰਾ ਕੇ ਭੁੱਲ ਗਏ, ਗੁਰੂ ਘਰਾਂ ਨੂੰ ਅੱਗਾਂ ਲਵਾ ਕੇ ਭੁੱਲ ਗਏ। ਹੈਗਾ ਚੇਤੇ? 84 ਤੋਂ ਬਾਅਦ ਦੋ ਵਾਰੀ ਬਣਾਈ ਹੈ ਤੁਸੀਂ ਲੋਕਾਂ ਨੇ ਸਰਕਾਰ। ਅੱਜ ਵੀ ਗਾਤਰੇ ਹੁੰਦੇ ਆ ਤੁਹਾਡੇ ਪਾਏ ਵੇ, ਦਾੜ੍ਹੇ ਰੱਖੇ ਹੁੰਦੇ ਆ, ਪੱਗਾਂ ਬੰਨ੍ਹੀਆਂ, ਤੇ ਜਿਹੜੇ ਤੁਸੀਂ ਕਾਂਗਰਸੀ ਲੀਡਰਾਂ ਦੀਆਂ ਜੁੱਤੀਆਂ ਚੱਟਦੇ ਫਿਰਦੇ ਹੁੰਦੇ ਹੋ, ਤੁਸੀਂ ਉਹ ਲੋਕ ਆ ਬਾਈ, ਗੁੱਸਾ ਨਾ ਕਰੋ ਮੇਰਾ। ਆ ਬਾਦਲ ਸੁਖਬੀਰ ਸਿੰਘ ਹੜ੍ਹ 'ਚ ਪੈਸੇ ਵੰਡ ਗਿਆ ਜੀ, ਤੇਲ ਵੰਡ ਗਿਆ ਜੀ, ਚੰਨੀ ਗੱਟੇ ਚੱਕ ਗਿਆ ਜੀ, ਆ ਮੋਦੀ 16 ਕਰੋੜ ਦੇ ਗਿਆ ਜੀ, ਤੁਰੇ ਫਿਰੋ ਜੁੱਤੀਆਂ ਚੱਟਦੇ ਇਹਨਾਂ ਦੇ ਮਗਰ। ਮੈਂ ਉਦੋਂ ਵੀ ਕਿਹਾ ਸੀ, ਮੈਨੂੰ ਇਹ ਨਹੀਂ ਸੀ ਤਕਲੀਫ ਕੋਈ ਵੀ ਕੌਣ ਤੇਲ ਵੰਡਦਾ ਹੈ, ਕੌਣ ਪੈਸੇ ਵੰਡਦਾ ਹੈ, ਕੌਣ ਬੋਰੀਆਂ ਚੱਕਦਾ। ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਅਸਲ ਦੇ ਵਿੱਚ ਇਹਨਾਂ ਨੇ ਮੁੱਦਾ ਡੀਰੇਲ ਕਰਤਾ, ਮੁੱਦਾ ਗਾਇਬ ਕਰਤਾ ਕਿ ਬੀਬੀਐਮਬੀ ਤੇ ਕੰਟਰੋਲ ਪੰਜਾਬ ਦਾ ਸਾਡਾ, ਦਰਿਆਵਾਂ ਤੇ ਕੰਟਰੋਲ ਸਾਡਾ, ਹੈੱਡਵਰਕਸ ਤੇ ਕੰਟਰੋਲ ਸਾਡਾ, ਡੈਮਾਂ ਤੇ ਕੰਟਰੋਲ ਸਾਡਾ ਕਿਉਂ ਨਹੀਂ? ਸਾਡਾ ਇੱਕ ਵੀ ਬੰਦਾ ਨਹੀਂ ਪੰਜਾਬ ਦਾ, ਕਿਉਂ ਬਈ? ਕਿਉਂ ਸੈਂਟਰ ਨੇ ਸਾਰੇ ਸਾਡੇ ਡੈਮ ਆਪਣੇ ਹੱਥਾਂ 'ਚ ਕਰ ਲਏ?
ਕਿਉਂ ਪਾਣੀਆਂ ਦਾ ਸਾਰਾ ਪ੍ਰਬੰਧ ਸੈਂਟਰ ਆਪਣੇ ਹੱਥਾਂ 'ਚ ਲੈ ਗਿਆ? ਕਿਉਂ ਸੈਂਟਰ ਰਾਜਾਂ ਦੇ ਅਧਿਕਾਰ ਹੱਕ ਖੋਹ ਰਿਹਾ ਹੈ? ਇਹਨਾਂ ਨੇ ਜਿੱਥੇ ਸਾਨੂੰ ਲੜਾਈ ਇਹ ਬਣਦੀ ਸੀਗੀ ਸਾਡੀ ਕਿ ਸਾਨੂੰ ਇਕੱਠੇ ਹੋ ਕੇ ਅੱਜ ਇਹਨਾਂ ਹੜ੍ਹਾਂ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਸਾਡੇ ਡੈਮਾਂ ਦਾ ਪ੍ਰਬੰਧ, ਪਾਣੀ ਦਾ ਕੰਟਰੋਲ, ਦਰਿਆਵਾਂ ਦਾ ਕੰਟਰੋਲ, ਸਾਡੀ ਬੀਬੀਐਮਬੀ ਦਾ ਕੰਟਰੋਲ ਸਾਡੇ ਕੋਲੇ ਹੋਣਾ ਚਾਹੀਦਾ ਹੈ। ਉਹ ਅਸੀਂ ਮੁੱਦੇ ਭੁੱਲ ਗਏ, ਅਸੀਂ ਰੁੱਝ ਗਏ। ਫਲਾਣ ਬੱਲੇ ਬੱਲੇ ਬੱਲੇ, ਫਲਾਣਾ ਬੋਰੀਆਂ ਚੱਕਦਾ ਹੈ, ਫਲਾਣਾ ਤੇਲ ਵੰਡਦਾ ਹੈ, ਫਲਾਣਾ ਬੱਬੂ ਕਾਟ ਲੈ ਕੇ ਆ ਗਿਆ, ਬਸ ਆਹ ਕੁਛ ਤੇ ਅਸੀਂ ਖੜੇ ਆ, ਫਲਾਣਾ ਕੁੜਤਾ ਲਬੇੜ ਕੇ ਵਗ ਗਿਆ, ਫਲਾਣੇ ਇੰਨੀ ਸੇਵਾ ਕਰਤੀ। ਮੈਂ ਇਸੇ ਕਰਕੇ ਉਦੋਂ ਹੀ ਬੋਲਿਆ ਸੀ, ਮੈਂ ਅੱਜ ਹੀ ਬੋਲਦਾ ਕਿ ਮੈਨੂੰ ਇਹ ਦੁੱਖ ਆ ਪੰਜਾਬ ਦੇ ਲੋਕੋ, ਤੁਹਾਡੀ ਮਾਨਸਿਕਤਾ ਤੇ ਤਰਸ ਆਉਂਦਾ ਮੈਨੂੰ।